ਇੱਕ ਇਹੋ ਜਿਹਾ ਇਨਸਾਨ ਜਿਸ ਨੂੰ ਜਦੋਂ ਵੀ ਇੱਕ ਵਾਰ ਕੋਈ ਮਿਲ ਲੈਂਦਾ ਤਾਂ ਉਸ ਦਾ ਹੀ ਹੋ ਜਾਂਦਾ, ਭਾਵੇਂ ਉਸ ਦੇ ਘਰ ਪਰਿਵਾਰ ਰਿਸ਼ਤੇਦਾਰੀ ਦੀ ਗੱਲ ਹੋਵੇ, ਪਿੰਡ ਦੀ ਗੱਲ ਹੋਵੇ ਜਾਂ ਫਿਰ ਉਸ ਵਿਦੇਸ਼ ਦੀ ਜਿੱਥੇ ਜਾ ਕੇ ਉਹ ਰੋਜ਼ੀ ਰੋਟੀ ਕਮਾ ਰਿਹਾ ਸੀ। ਹਰ ਕੋਈ ਇਸ ਮੁੰਡੇ ਦੀਆਂ ਸਿਫਤਾਂ ਕਰਦਾ ਨਹੀਂ ਥੱਕਦਾ ਸੀ ਕਿ ਇਸ ਨੂੰ ਮਿਲਣ ਤੋਂ ਬਾਅਦ ਇੰਜ ਜਾਪਦਾ ਹੈ ਕਿ ਇਹਦੇ ਵਰਗਾ ਦੁਨੀਆ ਦੇ ਵਿੱਚ ਕੋਈ ਹੋਰ ਨਹੀਂ ਹੋਣਾ। ਪਰ ਹੁਣ ਇੱਕ ਅਜਿਹੀ ਮੰਦਭਾਗੀ ਘਟਨਾ ਵਾਪਰੀ ਹੈ ਜਿਸ ਤੋਂ ਬਾਅਦ ਉਹ ਇਹ ਕਹਿ ਰਹੇ ਨੇ ਕਿ ਇਹੋ ਜਿਹਾ ਵਿਅਕਤੀ ਕਿਤੇ ਹੋਰ ਉਹਨਾਂ ਨੂੰ ਮਿਲੇਗਾ ਵੀ ਨਹੀਂ। ਇੱਕ ਦਰਦਨਾਕ ਹਾਦਸਾ ਹੋਇਆ ਚਾਲੀ ਸਾਲ ਦੇ ਮੁੰਡੇ ਦੇ ਨਾਲ। ਪਤਾ ਲੱਗਿਆ ਕਿ ਉਹ ਨਾਭਾ ਦੇ ਪਿੰਡ ਹਸਨਪੁਰ ਦਾ ਰਹਿਣ ਵਾਲਾ ਸੀ, ਨਾਮ ਉਸਦਾ ਨਿਰਮਲ ਸਿੰਘ ਸੀ। ਬੀਤੇ ਵੀਹ ਸਾਲ ਤੋਂ ਇਟਲੀ ਵਿਖੇ ਉਹ ਰੋਜ਼ਗਾਰ ਦੇ ਲਈ ਹੀ ਸਭ ਕੁਝ ਕਰ ਰਿਹਾ ਸੀ ਅਤੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਵਧੀਆ ਭਵਿੱਖ ਦੇਣਾ ਚਾਹੁੰਦਾ ਸੀ। ਵਿਆਹਿਆ ਹੋਇਆ ਸੀ ਅਤੇ ਘਰ ਦੇ ਵਿੱਚ ਦੋ ਛੋਟੇ-ਛੋਟੇ ਪੁੱਤਰ ਵੀ ਨੇ। ਪਰ ਉਸ ਦਾ ਕਹਿਣਾ ਸੀ ਕਿ ਮੈਂ ਕਦੇ ਵੀ ਆਪਣੇ ਪਰਿਵਾਰ ਨੂੰ ਵਿਦੇਸ਼ ਦੇ ਵਿੱਚ ਨਹੀਂ ਬੁਲਾਵਾਂਗਾ। ਉਹ ਨਹੀਂ ਚਾਹੁੰਦਾ ਸੀ ਕਿ ਬੱਚੇ ਅਤੇ ਪਰਿਵਾਰ ਉੱਥੇ ਆ ਕੇ ਇੰਜ ਮਿਹਨਤ ਮਜ਼ਦੂਰੀ ਕਰੇ। ਸਗੋਂ ਉਸ ਦਾ ਖੁਦ ਦਾ ਸੁਪਨਾ ਸੀ ਕਿ ਉਹ ਕੁਝ ਸਮੇਂ ਮਗਰੋਂ ਵਾਪਸ ਪੰਜਾਬ ਪਰਤ ਆਵੇਗਾ ਅਤੇ ਇੱਥੇ ਹੀ ਪਰਿਵਾਰ ਦੇ ਲਈ ਕੋਈ ਕੰਮ ਕਰੇਗਾ। ਪਰ ਇਸ ਤੋਂ ਪਹਿਲਾਂ ਹੀ ਇੱਕ ਮਾੜਾ ਭਾਣਾ ਵਾਪਰ ਗਿਆ। ਪਤਾ ਲੱਗਿਆ ਕਿ ਉਹ ਰੋਟੀ ਪਕਾਉਣ ਲੱਗਾ ਤਾਂ ਸਿਲੰਡਰ ਬਲਾਸਟ ਹੋ ਗਿਆ। ਕਈ ਦਿਨ ਜ਼ਿੰਦਗੀ ਦੀ ਜੰਗ ਦੇ ਲਈ ਉਹ ਲੜਦਾ ਰਿਹਾ। ਇਹੋ ਜਿਹੇ ਜ਼ਖਮ ਹੋਏ ਅਤੇ ਬਾਅਦ ਦੇ ਵਿੱਚ ਇਨਫੈਕਸ਼ਨ ਕਿ ਉਸ ਦੀ ਜਾਨ ਚਲੀ ਗਈ। ਨਿਰਮਲ ਸਿੰਘ ਦੀ ਮ੍ਰਿਤਕ ਦੇਹ ਇਟਲੀ ਤੋਂ ਅੱਜ ਉਸ ਦੇ ਘਰ ਪਹੁੰਚੀ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਜੋ ਹਾਲ ਹੈ ਉਹ ਤੁਸੀਂ ਦੇਖ ਹੀ ਲਿਆ। ਘਰ ਦੇ ਦੱਸਦੇ ਨੇ ਕਿ ਕਿੰਜ ਡੇਢ ਮਹੀਨੇ ਤੋਂ ਉਹ ਇੰਤਜ਼ਾਰ ਕਰ ਰਹੇ ਸੀ ਮ੍ਰਿਤਕ ਦੇਹ ਦਾ ਅਤੇ ਹੁਣ ਇਹ ਦੇਖਣ ਜੋਗੀ ਵੀ ਨਹੀਂ ਰਹੀ। ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਇਹ ਵੀ ਕਿਹਾ ਕਿ ਜੇਕਰ ਸਰਕਾਰਾਂ ਇੱਥੇ ਨੌਜਵਾਨਾਂ ਨੂੰ ਕੰਮ ਦੇਣ ਤਾਂ ਉਹ ਬਾਹਰ ਜਾਣ ਹੀ ਕਿਉਂ। ਤਾਬੂਤ ਦੇ ਵਿੱਚ ਬੰਦ ਪਿਆ ਨਿਰਮਲ ਸਿੰਘ, ਜਿਸ ਨੂੰ ਦੇਖ-ਦੇਖ ਕੇ ਬੱਚੇ ਵੀ ਉੱਚੀ-ਉੱਚੀ ਰੋਂਦੇ ਕੁਰਲਾਉਂਦੇ ਨਜ਼ਰ ਆਏ। ਵਿਰਲਾਪ ਕਰਦਾ ਹੋਇਆ ਸਾਰਾ ਪਰਿਵਾਰ ਅਤੇ ਪਿੰਡ ਵਾਲਿਆਂ ਦੀਆਂ ਅੱਖਾਂ ਨਮ ਹੋਈਆਂ ਨੇ। ਮ੍ਰਿਤਕ ਨਿਰਮਲ ਸਿੰਘ ਮਿਲਣਸਾਰ ਅਤੇ ਹਰ ਇੱਕ ਦੀ ਮਦਦ ਕਰਨ ਵਾਲਾ ਵਿਅਕਤੀ ਸੀ। ਪਰਿਵਾਰ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਇਸ ਦੇ ਨਾਲ ਇੰਨਾ ਮਾੜਾ ਹੋਣਾ ਹੈ ਅਤੇ ਮਿੰਟਾਂ ਦੇ ਵਿੱਚ ਹੀ ਉਸ ਨੇ ਛੱਡ ਕੇ ਚਲਾ ਜਾਣਾ ਹੈ। ਤਾਬੂਤ ਦੇ ਨਾਲ ਬੰਦ ਮ੍ਰਿਤਕ ਦੇਹ ਜਦੋਂ ਘਰ ਦੇ ਵਿੱਚ ਪਹੁੰਚੀ ਤਾਂ ਉਸ ਦੀਆਂ ਅੰਤਿਮ ਰਸਮਾਂ ਸ਼ੁਰੂ ਕੀਤੀਆਂ ਗਈਆਂ। ਹਰ ਕੋਈ ਸ਼ਮਸ਼ਾਨ ਘਾਟ ਦੇ ਵਿੱਚ ਰੋਂਦਾ ਕੁਰਲਾਉਂਦਾ ਹੋਇਆ ਪਹੁੰਚਿਆ ਤੇ ਨਾਲ ਹੀ ਉਸਦੇ ਦੋ ਛੋਟੇ-ਛੋਟੇ ਬੱਚਿਆਂ ਦੇ ਵੱਲ ਦੇਖ ਕੇ ਹਰੇਕ ਦੀਆਂ ਅੱਖਾਂ ਭਰ ਆਈਆਂ। ਇਸ ਮੌਕੇ ਤੇ ਰਿਸ਼ਤੇਦਾਰ ਸੁਰਿੰਦਰ ਸਿੰਘ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਵੀਹ ਸਾਲ ਪਹਿਲਾਂ ਉਹ ਕੰਮ ਦੀ ਤਲਾਸ਼ ਦੇ ਵਿੱਚ ਉੱਥੇ ਗਿਆ ਸੀ ਅਤੇ ਹੁਣ ਉਹਨਾਂ ਦਾ ਉੱਥੇ ਕਰਿਆਨਾ ਸਟੋਰ ਵੀ ਸੀ। ਪਰਿਵਾਰ ਨੂੰ ਉਹ ਨਾਲ ਲੈ ਕੇ ਨਹੀਂ ਜਾਣਾ ਚਾਹੁੰਦਾ ਸੀ। ਛੇਤੀ ਹੀ ਉਸਨੇ ਵਾਪਸ ਪਰਤ ਆਉਣਾ ਸੀ, ਪਰ ਨਹੀਂ ਪਤਾ ਸੀ ਕਿ ਇੰਜ ਤਾਬੂਤ ਦੇ ਵਿੱਚ ਬੰਦ ਹੋ ਕੇ ਪਰਤਣਾ ਹੈ। ਇਸ ਮੌਕੇ ਤੇ ਹਰੇਕ ਦੇ ਵੱਲੋਂ ਸਰਕਾਰਾਂ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਸਨ ਅਤੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਸੀ ਕਿ ਜੇਕਰ ਉਹ ਰੋਜ਼ਗਾਰ ਪੈਦਾ ਕਰਨ ਤਾਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਨੂੰ ਬਚਾਇਆ ਜਾ ਸਕਦਾ, ਨਹੀਂ ਤਾਂ ਇੱਥੇ ਦਿਨ ਰਾਤ ਪਿੰਡ ਖਾਲੀ ਹੀ ਹੋ ਰਹੇ ਨੇ।
ਨਿਰਮਲ ਸਿੰਘ ਜਿਹੜੀ ਇਹ ਸਾਰਿਆਂ ਦਾ ਇੱਥੋਂ ਉੱਠ ਕੇ ਬਾਹਰ ਜਾ ਕੇ ਬੜੀ ਇੱਕ ਵੱਡੀ ਕਾਮਯਾਬੀ ਕੀਤੀ ਸੀ ਉਹਨੇ, ਪਰ ਅਚਾਨਕ ਆਹ ਹਾਦਸਾ ਵਾਪਰਨ ਕਰਕੇ ਸਾਰਿਆਂ ਨੂੰ ਵਿਛੋੜਾ ਦੇ ਗਿਆ ਅਤੇ ਬਹੁਤ ਸਾਰੇ ਨਗਰ 'ਚ ਵੀ ਅਤੇ ਬਾਹਰਲੇ ਪਿੰਡਾਂ 'ਤੇ ਬਾਹਰ ਇਟਲੀ ਤੋਂ ਵਿੱਚ ਵੀ ਜਿੰਨੇ ਮੁੰਡਿਆਂ ਨਾਲ ਆਪਣੀ ਗੱਲ ਹੋਈ ਹੈ, ਉਹਨਾਂ ਨੇ ਇਹੀ ਦੱਸਿਆ ਵੀ ਸਾਨੂੰ ਨਾ ਤਾਂ ਇਸ ਤਰ੍ਹਾਂ ਦਾ ਬੰਦਾ ਅੱਜ ਤੱਕ ਮਿਲਿਆ ਅਤੇ ਨਾ ਮਿਲਣਾ। ਹਰ ਇੱਕ ਨਾਲ ਹਰ ਇੱਕ ਦੀ ਮਦਦ ਅਤੇ ਹਰ ਇੱਕ ਦੀ ਹੈਲਪ ਅਤੇ ਸਾਡੀ ਤਾਂ ਭਰਾਵਾਂ ਤੋਂ ਵੱਧ ਸੀਗੀ, ਰਿਸ਼ਤੇਦਾਰੀ ਨਾਲੋਂ ਤਾਂ ਅਲੱਗ ਚੀਜ਼ ਸੀਗੀ। ਬਹੁਤ ਹੀ ਜ਼ਿਆਦਾ ਨਜ਼ਦੀਕੀ ਆਪਣਾ ਜਿਹੜਾ ਸੀ ਸਾਥ ਛੱਡ ਕੇ ਚਲਾ ਗਿਆ।
ਬੱਚੇ ਕਿੰਨੇ ਸੀ?
ਦੋ ਵਿੱਚ ਬੇਟੇ ਹੈ,
ਹੂੰ।
ਇੱਕ ਸੱਤ ਸਾਲ ਦਾ, ਇੱਕ ਬਾਰਾਂ ਸਾਲ ਦਾ। ਫਾਦਰ ਐਕਸਪਾਇਰ ਹੋ ਗਏ ਸੀ ਸੱਤ ਕੁ ਸਾਲ ਪਹਿਲਾਂ।
ਅੱਛਾ।
ਹਾਂਜੀ।
ਤੇ ਘਰ 'ਚ ਇਹ ਸੀ ਕਮਾਉਣ ਵਾਲੇ?
ਹਾਂ, ਇਹੀ ਸੀ ਕਮਾਉਣ ਵਾਲੇ ਘਰ ਦੇ ਵਿੱਚ ਮੋਢੀ ਸਾਰਿਆਂ ਤੋਂ ਇਹੀ ਸੀ ਕਮਾਉਣ ਵਾਲੇ, ਔਰ ਸਾਰਿਆਂ ਨੂੰ, ਘਰ ਨੂੰ, ਸਾਰੇ ਪਰਿਵਾਰ ਨੂੰ ਜੋੜਨ ਵਾਲਾ। ਇਹਨਾਂ ਦੇ ਚਾਚੇ ਦਾ ਲੜਕਾ ਪਹਿਲਾਂ ਅੱਠ ਸਾਲ ਪਹਿਲਾਂ ਪੂਰਾ ਹੋ ਗਿਆ ਸੀਗਾ। ਉਹ ਤੋਂ ਬਾਅਦ ਦੂਜਾ ਬੇਟਾ ਵੀ ਇੱਕ ਚਾਚੇ ਦਾ ਲੜਕਾ ਤਿੰਨ ਕੁ ਸਾਲ ਪਹਿਲਾਂ ਕਰੋਨਾ 'ਚ ਪੂਰਾ ਹੋ ਗਿਆ ਸੀ। ਯਾਨੀ ਕਿ ਵਧੀਆ ਸਾਰੇ ਪਰਿਵਾਰ ਨੂੰ ਜੋੜ ਕੇ ਚੱਲ ਰਿਹਾ ਸੀਗਾ ਅਤੇ ਬਹੁਤ ਵਧੀਆ ਸੁਭਾਅ ਸੀ ਇਹਦਾ।
ਕੰਮ ਕੀ ਕਰਦੇ ਸੀ ਉਹ?
ਇਹ ਆਪਣਾ ਸਟੋਰ ਸੀ ਆਪਣਾ ਸਾਰਿਆਂ ਦਾ ਉੱਥੇ, ਮੈਂ ਪਹਿਲਾਂ ਉੱਥੇ ਹੀ ਰਿਹਾ। ਸਾਰਾ ਕੁਛ ਇਹਨੇ ਇਹਦੀ ਜ਼ਿੰਮੇਵਾਰੀ, ਯਾਨੀ ਕਿ ਸਾਡੀ ਇੱਕ ਹੀ ਗੱਲ ਸੀ ਸਾਂਝਾ ਹੀ ਰਲ ਕੇ।
ਠੀਕ ਹੈ।
ਸ਼ੁਰੂ ਤੋਂ ਲੈ ਕੇ ਤੇਰਾਂ ਸਾਲ ਮੈਂ ਵੀ ਉੱਥੇ ਹੀ ਰਿਹਾ ਨਾਲ ਹੀ, ਮੈਂ ਹੀ ਲੈ ਕੇ ਗਿਆ ਸੀ ਉਹਨੂੰ। ਅਤੇ ਹੁਣ ਇਹ ਸਾਰਾ ਕੁਝ ਉਹ ਆਪਣਾ ਇਹੀ ਸੰਭਾਲ ਰਿਹਾ ਸੀਗਾ ਅਤੇ ਅੱਜ ਤੱਕ ਬਹੁਤ ਵਧੀਆ ਕਿ ਯਾਨੀ ਕਿ ਸਭ ਕੁਛ ਮੈਨ ਮੇਰੇ ਕੋਲ ਹੀ ਜੋ ਵੀ ਭੇਜਦਾ ਸੀ, ਸਾਰਾ ਆਪ ਰਲ ਮਿਲ ਕੇ ਕਰਦੇ ਸੀ ਅਸੀਂ ਜੋ ਵੀ ਕਰਦੇ ਸੀ ਦੋਵੇਂ।
ਜਿਵੇਂ ਪੀ ਆਰ ਸੀ, ਉਹ ਕਦੇ ਤੁਹਾਡੇ ਨਾਲ ਗੱਲ ਹੋ ਗਈ ਪ- ਪਰਿਵਾਰ ਨੂੰ ਉੱਥੇ ਲੈ ਕੇ ਜਾਣਾ ਇਟਲੀ?
ਪਰਿਵਾਰ ਨੂੰ ਤਾਂ ਉਹ ਚਾਹੁੰਦਾ ਨਹੀਂ ਸੀ ਵੀ ਇਟਲੀ ਨਹੀਂ, ਕਹਿੰਦਾ ਜੀ ਜ਼ਿੰਦਗੀ 'ਚ ਜੇ ਮੈਂ ਇੱਥੇ ਜਿਹੜੀ ਕਮਾਈ ਕੀਤੀ ਹੈ ਕੋਈ ਫਾਇਦਾ ਨਹੀਂ ਮੇਰੀ ਕਮਾਈ ਕੀਤੀ ਦਾ, ਜੇ ਮੈਂ ਆਪਣੇ ਪਰਿਵਾਰ ਨੂੰ ਵੀ ਉੱਥੇ ਲਿਜਾ ਕੇ ਆਪਣੇ ਇੱਥੋਂ ਦੂਰ ਰੱਖਣਾ, ਆਪਣੇ ਵਤਨ ਤੋਂ, ਪੰਜਾਬ ਤੋਂ ਦੂਰ ਰੱਖਣਾ, ਤਾਂ ਕੋਈ ਫਾਇਦਾ ਨਹੀਂ ਮੇਰੀ ਕਮਾਈ ਕੀਤੀ ਦਾ। ਮੈਂ ਨਹੀਂ, ਉਹ ਨਹੀਂ ਚਾਹੁੰਦਾ ਨਹੀਂ ਸੀ ਕਦੀ ਵੀ ਵੀ ਪਰਿਵਾਰ ਉੱਥੇ ਲੈ ਕੇ ਜਾ ਕੇ ਦਿਹਾੜੀਆਂ ਕਰੀਏ ਜਾਂ ਕੰਮ ਕਰੀਏ, ਇੱਥੇ ਰਹਿਣ ਦਾ।
ਪੰਜਾਬ ਦੀ ਮਿੱਟੀ ਨਾਲ ਜੁੜਿਆ ਸੀ।
ਪੰਜਾਬ ਦੀ ਮਿੱਟੀ ਨਾਲ ਜੁੜਿਆ ਹੋਇਆ ਸੀ। ਪਰ ਹੁਣ ਵੀ ਜਾਣ ਤੋਂ ਪਹਿਲਾਂ ਵੀ ਉਹ ਇਹੀ ਕਹਿ ਕੇ ਗਿਆ ਮੇਰੇ ਕੋਲ ਇੱਕ ਤਰੀਕ ਨੂੰ, ਪਿਛਲੇ ਮਹੀਨੇ ਦੀ ਨੂੰ, ਵੀ ਭਾਜੀ ਮੰਨ ਲਓ ਆਪਾਂ ਇੱਥੇ ਹੀ ਕੰਮ ਕਰਨਾ, ਆਉਣ ਵਾਲੇ ਦੋ ਸਾਲ ਤੋਂ ਬਾਅਦ ਮੈਂ ਇੱਥੇ ਹੀ ਆ ਜਾਣਾ, ਤੁਸੀਂ ਆਪਾਂ ਕੰਮ ਦੇਖੀਏ, ਕੰਮ ਹੀ ਕਰਾਂਗੇ, ਫਿਰ ਪੰਜਾਬ 'ਚ ਹੀ ਰਹਿਣਾ ਆਪਾਂ।
ਦੇਖੋ ਜੀ, ਸਭ ਤੋਂ ਵੱਡੀ ਤਾਂ ਨਾਕਾਮੀ ਉਹ ਸਰਕਾਰਾਂ ਦੀ ਹੈ। ਜਿਹੜੀ ਤੁਸੀਂ ਗੱਲ ਕਰੀਏ, ਜੇ ਸਰਕਾਰਾਂ ਇਹ ਕੋਸ਼ਿਸ਼ਾਂ ਕਰਨ ਤੇ ਇਹ ਜਿਹੜਾ ਪੰਜਾਬ ਖਾਲੀ ਹੋ ਚੱਲਿਆ, ਨੌਜਵਾਨੀ ਸਾਰੀ ਦੀ ਸਾਰੀ ਪੰਜਾਬ ਚੋਂ ਨਿਕਲ ਕੇ ਬਾਹਰਲੀਆਂ ਕੰਟਰੀਆਂ ਜਾ ਰਹੀ ਏ, ਉੱਥੇ ਨਾਲ ਹੀ ਪੈਸਾ ਵੀ ਜਿਹੜਾ ਪੰਜਾਬ ਦਾ ਉਹ ਵੀ ਸਾਰਾ ਬਾਹਰ ਜਾ ਰਿਹਾ ਤੇ ਬਹੁਤ ਵੱਡੀ ਘਾਟ ਹੈ ਸਰਕਾਰਾਂ ਦੀ। ਪਤਾ ਨਹੀਂ ਕਾਰਨ ਕੀ ਹੈ, ਸਰਕਾਰਾਂ ਕਿਉਂ ਨਹੀਂ ਕਰਦੀਆਂ। ਜੇ ਸਰਕਾਰਾਂ ਕਰਨ ਤੇ ਬਾਹਰ ਨੂੰ ਲੋਕ ਨਾ ਭੱਜਣ ਕਦੀ ਵੀ। ਜਿਹਨੂੰ ਇੱਥੇ ਕੰਮ ਮਿਲਦਾ ਹੈ, ਕਾਰਜ ਮਿਲਦਾ, ਉਹ ਕਿਉਂ ਬਾਹਰ ਜਾਊਗਾ? ਮੇਰਾ ਬੇਟਾ ਵੀ ਨਾਲ ਰਿਹਾ, ਇਹ ਇਕੱਠੇ ਰਹੇ ਨੇ, ਮੇਰਾ ਇਹ ਭਾਣਜਾ, ਹਾਂਜੀ, ਤੇ ਇਹ ਇਕੱਠੇ ਹੀ ਇੱਕ ਦੁਕਾਨ ਤੇ ਕੰਮ ਕਰਦੇ ਰਹੇ। ਉਹ ਵੀ ਉਹ ਵੀ ਗਿਆਰਾਂ ਬਾਰਾਂ ਸਾਲ ਲਾ ਕੇ ਆਇਆ ਉੱਥੇ। ਦੇਖੋ, ਬਹੁਤ ਵੱਡਾ ਦੁੱਖ ਹੈ, ਮੁੰਡਾ ਬੜਾ ਸਾਊ ਸੀਗਾ ਜੀ, ਇਲਾਕੇ ਵਿੱਚ ਵੀ ਬੜੀ ਉਹਦੀ ਪ੍ਰਸ਼ੰਸਾ ਤੇ ਬਾਹਰ ਵੀ ਲੋਕ ਬੜੀ ਉਹਦੀ ਪ੍ਰਸ਼ੰਸਾ ਕਰਦੇ ਆ ਵੀ ਜਿਹਨਾਂ ਮੁੰਡਿਆਂ ਦੇ ਨਾਲ ਨਾਲ ਉਹ ਵਿਚਰਿਆ, ਉਹ ਬਹੁਤ ਵੱਡੀ ਪ੍ਰਸ਼ੰਸਾ ਸੀ। ਅਸੀਂ ਤਾਂ ਇੱਕ ਸਰਕਾਰਾਂ ਨੂੰ ਬੇਨਤੀ ਕਰਾਂਗੇ, ਸਰਕਾਰਾਂ ਜਿਹੜੀਆਂ ਨੇ ਇਹ ਕੋਸ਼ਿਸ਼ ਕਰਨ, ਇੱਥੇ ਆਪਣੇ ਲੋਕਾਂ ਨੂੰ ਜਿਹੜਾ ਇਹ ਕੰਮ ਹੈ ਉਹ ਜ਼ਰੂਰ ਦੇਣ ਤੇ ਤਾਂ ਹੀ ਲੋਕ ਬਾਹਰ ਨਹੀਂ ਜਾਣਗੇ, ਨਹੀਂ ਤੇ ਵਰਨਾ ਪੰਜਾਬ ਬਿਲਕੁਲ ਖਾਲੀ ਹੋ ਚੱਲਿਆ, ਕੁਛ ਨਸ਼ਿਆਂ ਨੇ ਖਾ ਲਿਆ।
ਨਸ਼ਿਆਂ ਦੀ ਭੇਟ ਚੜ੍ਹ ਗਈ ਜਵਾਨੀ ਬਹੁਤ ਜ਼ਿਆਦੀ। ਤੇ ਦੂਜੀ ਜਿਹੜੀ ਏ ਉਹ ਇਸ ਤਰ੍ਹਾਂ ਵੇਖੋ, ਹਾਰਟ ਅਟੈਕ ਨਾਲ ਕਿੰਨੀਆਂ ਮੌਤਾਂ ਹੋ ਰਹੀਆਂ ਨੇ, ਹਨਾ?
ਬਿਲਕੁਲ।
ਤੇ ਇਹ ਇਹ ਟੈਨਸ਼ਨਾਂ ਨੇ, ਐਂ ਲੱਗਦਾ ਕਿ ਟੈਨਸ਼ਨਾਂ ਨੇ ਸਾਰੀਆਂ। ਕੰਮ ਮਿਲਦਾ ਨਹੀਂ, ਪੜ੍ਹਾਈ ਕਰ ਲੈਂਦੇ ਨੇ ਬੱਚੇ, ਉਹ ਟੈਨਸ਼ਨ ਦੇ ਵਿੱਚ ਜਦੋਂ ਜਾਂਦਾ ਤੇ ਆ ਇੰਨਾ ਇੰਨਾ ਪੈਸਾ ਲੱਗ ਜਾਣਾ, ਉੱਥੇ ਵੀ ਕੰਮ ਨਹੀਂ ਮਿਲਦਾ ਜਾ ਕੇ।
ਹਾਂ, ਚਾਲੀ ਚਾਲੀ ਲੱਖ ਰੁਪਏ।
ਕਈ ਤੇ ਵੇਖੇ ਨੇ ਦੋ ਦੋ ਤਿੰਨ ਤਿੰਨ ਮਹੀਨੇ ਬਾਅਦ ਹੀ ਉੱਥੇ ਅਟੈਕ ਹੋ ਜਾਂਦਾ ਜਾ ਕੇ। ਉਹਦਾ ਕਾਰਨ ਇਹੀ ਹੈ, ਮਾੜੀਆਂ ਨੀਤੀਆਂ ਨੇ ਸਰਕਾਰਾਂ ਦੀਆਂ। ਕੋਈ ਬੋਲਦਾ ਨਹੀਂ, ਕੋਈ ਦੱਸਦਾ ਨਹੀਂ, ਕੋਈ ਗੱਲ ਕਰਦਾ ਨਹੀਂ। ਜਿਹੜਾ ਬੰਦਾ ਡੈਥ ਜਿਹਦੀ ਹੋ ਗਈ, ਜਿਹਨੂੰ ਅਟੈਕ ਹੋ ਗਿਆ, ਤੇ ਪਰਿਵਾਰ ਵਿਚਾਰਾ ਮਗਰ ਕੁਰਲਾਂਦਾ ਰਹਿ ਜਾਂਦਾ, ਘਰ ਵੀ ਉੱਜੜ ਜਾਂਦਾ। ਵੀਰੇ, ਇਹੋ ਹੀ ਬੇਨਤੀ ਹੈ ਸਾਡੀ ਤਾਂ ਸਰਕਾਰ ਨੂੰ ਵੀ ਸਰਕਾਰ ਜੇ ਕੁਛ ਰਹਿ ਗਿਆ ਪੰਜਾਬ ਕੋਲੇ ਤਾਂ ਉਹਨੂੰ ਸਰਕਾਰ ਬਚਾਉਣ ਦਾ ਯਤਨ ਕਰੇ। ਤਾਂ ਪੰਜਾਬ ਦੇ ਅੰਦਰ ਤੇ ਵੈਣ ਪੈ ਰਹੇ ਨੇ ਜਿਹੜੇ ਬਾਹਰੋਂ ਲਾਸ਼ਾਂ ਕਈ ਕਈ ਦਿਨ, ਹੁਣ ਮਹੀਨੇ ਬਾਅਦ ਇਹ ਲਾਸ਼ ਆ ਰਹੀ ਹੈ। ਕੀ ਰਹਿ ਗਿਆ ਉਹਦੇ ਪਿੱਛੇ? ਕੀ ਪੱਲੇ ਉਹਦੇ? ਕੀ ਮਾਂ ਉਹਦੀ ਮੂੰਹ ਵੇਖੂਗੀ? ਕੀ ਉਹਦਾ ਪਰਿਵਾਰ?
ਇੱਕ ਮਹੀਨਾ ਹੋ ਗਿਆ ਸੀ ਟੋਟਲ।
ਅਹ
ਕਿਹੜੀ
ਇੱਕ ਮਹੀਨੇ ਤੋਂ ਉੱਪਰ ਹੋ ਗਏ, ਵੀਹ ਤਰੀਕ ਨੂੰ ਪੂਰਾ ਹੋਇਆ।
ਘੱਟੋ ਘੱਟ ਇੱਕ ਮਹੀਨੇ ਮਹੀਨੇ ਤੋਂ ਉੱਤੇ ਹੋ ਗਿਆ।
ਤੇਤੀ ਦਿਨ ਹੋ ਗਏ ਜੀ ਡੈਥ ਹੋਈ।
ਬਹੁਤ ਹਾਲਾਤ ਮਾੜੇ ਨੇ, ਕਰਤੇ ਨੇ ਸਰਕਾਰਾਂ ਨੇ। ਸਰਕਾਰਾਂ ਬਿਲਕੁਲ ਨਹੀਂ ਸੋਚਦੀਆਂ, ਕੇਵਲ ਤੇ ਕੇਵਲ ਆਪਣੇ ਘਰ ਭਰਨ ਦਾ ਯਤਨ ਕਰਦੀਆਂ ਨੇ।
ਇਹ ਜੀ ਵੀਹ ਸਾਲ ਤੋਂ ਜੀ ਇਟਲੀ 'ਚ ਰਹਿ ਰਹੇ ਤੇ ਛੋਟੇ ਛੋਟੇ ਬੱਚੇ ਨੇ ਦੋ, ਤੇ ਤਿੰਨ ਤਰੀਕ ਨੂੰ ਇੱਥੋਂ ਸਾਢੇ ਤਿੰਨ ਮਹੀਨੇ ਲਾ ਕੇ ਇੰਡੀਆ ਤੋਂ ਗਏ ਤੇ ਵਾਪਸ ਸੱਤ ਤਰੀਕ ਨੂੰ ਇਹ ਭਾਣਾ ਵਾਪਰਿਆ ਉੱਥੇ।
ਕਿਹੜੀ ਕੰਟਰੀ ਚ ਨੇ?
ਇਟਲੀ 'ਚ ਜੀ।
ਕਾਰਨ ਕੀ ਰਿਹਾ ਜੀ ਡੈਥ ਦਾ?
ਕੀ ਹੋਇਆ?
ਕਾਰਨ ਤਾਂ ਜੀ ਇਹ ਸਟੋਰ ਤੋਂ ਆਪਦੇ ਘਰੇ ਆ ਰਹੇ ਤੇ ਘਰੇ ਜਦੋਂ ਆਏ ਸਿਲੰਡਰ ਪਤਾ ਨਹੀਂ ਲੀਕ ਤੀ ਜਾਂ ਜੋ ਵੀ ਤੀ, ਜਦੋਂ ਆ ਕੇ ਇਹਨਾਂ ਨੇ ਸਿਲੰਡਰ ਬਾਲਿਆ ਜੀ, ਉਹ ਨਾਲ ਦੀ ਨਾਲ ਬਲਾਸਟ ਹੋ ਗਿਆ ਤੇ ਉਦੋਂ ਬਾਅਦ ਇਹ ਬੇਹੋਸ਼ ਹੋ ਕੇ ਡਿੱਗ ਪਏ।
ਹੂੰ।
ਡਿੱਗੇ ਹੋਏ ਉਦੋਂ ਬਾਅਦ ਪੰਜ ਕੁ ਮਿੰਟ ਬਾਅਦ ਇਹਨਾਂ ਨੂੰ ਹੋਸ਼ ਆਈ ਹੈ ਜਦੋਂ, ਉਦੋਂ ਬਾਅਦ ਫਿਰ ਬਾਹਰ ਨਿਕਲ ਕੇ ਗਿਰ ਗਏ। ਫਿਰ ਇਹ ਉੱਥੇ ਜਿਹੜੇ ਮੁੰਡੇ ਤੇ ਲਵੇ ਵਾਲੇ ਉਹਨਾਂ ਨੇ ਚੱਕਿਆ, ਚੱਕ ਕੇ ਐਡਮਿਟ ਕਰਿਆ। ਐਡਮਿਟ ਕਰਕੇ ਪੰਜ ਹਫ਼ਤਾ ਬੋਲਦਾ ਰਿਹਾ ਜੀ ਠੀਕ ਠਾਕ, ਤੇ ਉਦੋਂ ਬਾਅਦ ਨਾ ਫੇਫੜਿਆਂ 'ਚ ਯਾਨੀ ਇਨਫੈਕਸ਼ਨ ਹੋ ਗਈ ਜ਼ਿਆਦਾ, ਉਹਦੇ ਕਾਰਨ ਇਹਦੀ ਪੰਦਰਾਂ ਦਿਨਾਂ ਬਾਅਦ ਇਟਲੀ 'ਚ ਡੈਥ ਹੋ ਗਈ।
ਅ, ਕੰਮ ਕੀ ਕਰਦਾ ਸੀਗਾ ਤੇ ਨਾਮ ਕੀ ਹੈ ਇਹਨਾਂ ਦਾ?
ਇਹਨਾਂ ਦਾ ਨਾਮ ਨਿਰਮਲ ਸਿੰਘ ਤੀ ਜੀ, ਹਸਨਪੁਰ ਪਿੰਡ ਤੋਂ ਜੀ। ਕੰਮ ਤਾਂ ਇਹਨਾਂ ਦਾ ਆਪਦਾ ਸਟੋਰ ਤੀ ਜੀ ਉੱਧਰ,
ਅੱਛਾ।
ਕਾਹਦਾ ਜੀ?
ਕਰਿਆਨਾ ਸਟੋਰ ਜੀ।
ਕਰਿਆਨਾ ਸਟੋਰ।
ਹਾਂਜੀ, ਉਮਰ ਇਹਨਾਂ ਦੀ ਚਾਲੀ ਸਾਲ ਜੀ।
ਇਹਨਾਂ ਦੀ। ਤੇ ਹੁਣ ਪਿੱਛੇ ਪਰਿਵਾਰ ਦਾ ਕੌਣ ਕੌਣ ਹੈ?
ਪਰਿਵਾਰ ਬੱਚੇ ਨੇ ਜੀ ਦੋ ਛੋਟੇ ਛੋਟੇ, ਮਾਈ ਆ ਜਾਂ ਵਾਈਫ ਨੇ ਇਹਨਾਂ ਦੇ।
ਅੱਛਾ।
ਮੇਰਾ ਦੋਸਤ ਸੀ ਜੀ, ਸਾਢੇ ਤਿੰਨ ਮਹੀਨੇ ਛੁੱਟੀ ਆਇਆ ਸੀ, ਯਾਨੀ ਸਾਢੇ ਤਿੰਨ ਮਹੀਨਿਆਂ ਚੋਂ ਵੀਹ ਕੁ ਦਿਨ ਇਹ ਇਕੱਲਾ ਰਿਹਾ ਹੋਊ, ਨਹੀਂ ਮੇਰੇ ਨਾਲ ਹੀ ਰਿਹਾ ਇਹ। ਹਾਂ।
ਬੋਡੀ ਲਿਆਂਦੀ ਆ, ਫਿਰ ਇਹ ਆਪੇ ਖਰਚੇ ਤੇ ਲਿਆਂਦੀ ਆ ਜਾਂ ਸਰਕਾਰ ਨੇ ਮਦਦ ਕੀਤੀ ਆ?
ਨਹੀਂ, ਸਰਕਾਰ ਨੇ ਕੋਈ ਮਦਦ ਨਹੀਂ, ਇਹਦਾ ਆਪਦਾ ਹੀ ਖਰਚਾ ਹੀ ਕੁਛ ਉੱਧਰ ਜਿਹੜੀ ਸੰਸਥਾ ਬਣੀ ਵੀ ਆ ਉਹਨਾਂ ਨੇ ਕਰੀ ਆ ਮਦਦ।